ਤੇ ਲਓ ਜੀ, ਆਪਾਂ ਤੁਹਾਨੂੰ ਦੱਸੀਏ ਕਿ ਆਪਣਾ ਜਿਹੜਾ ਬੁਟੀਕ ਦਾ ਕੰਮ ਹੈ ਕਿੱਥੇ ਤੱਕ ਪਹੁੰਚਿਆ ਹੁਣ ਤੱਕ, ਤੇ ਹੁਣ ਤੱਕ ਆਪਣਾ ਕਿੰਨਾ ਖਰਚਾ ਆ ਗਿਆ ਨਾ। ਖਰਚਾ ਤਾਂ ਤੁਹਾਨੂੰ ਬਾਅਦ 'ਚ ਦੱਸਾਂਗੇ, ਕਿੰਨੀ ਕੁ ਇੱਟ ਲੱਗ ਗਈ ਆਪਣੇ ਇਹ 'ਚ ਤੇ ਕਿੰਨੀ ਭਰਤ ਪੈ ਗਈ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ ਵਲੌਗ ਦੇ ਵਿੱਚ। ਤੇ ਆਹ ਇੱਟ ਅੱਜ ਫੇਰ ਆਈ ਹੈ 3000, ਤੇ ਦੋ ਸਾਈਡ ਆਪਣੀ ਤਿਆਰ ਹੋ ਗਈ, ਇੱਕ ਸਾਈਡ ਆਪਣੀ ਰਹਿ ਗਈ ਤੇ ਉੱਤੇ ਲੈਂਟਰ ਪੈਣ ਵਾਲਾ ਰਹਿ ਗਿਆ। ਤੇ ਕੱਲ੍ਹ ਇੱਥੇ ਭਰਤ ਪੋਏ ਆਪਾਂ ਨੇ ਸਾਰੀ ਇਹਦੇ ਉੱਪਰ। ਤੇ ਹੁਣ ਤੱਕ ਇਹ 'ਚ 6000 ਇੱਟ ਲੱਗ ਗਈ। 6000 ਦੇ ਵਿੱਚ ਜਿਹੜੀ ਆਹ ਪੁਰਾਣੀ ਇੱਟ ਪਈ ਨੇ, ਕੁਛ ਤਾਂ ਆਪਾਂ ਨੇ ਇਹ ਲਾਤੀਆਂ ਤੇ 6000 ਹਜੇ ਕੁਛ ਆਹ ਪਈ ਹੈ, ਕੁਛ ਲੱਗ ਗਈ ਉੱਪਰ ਨਾ। ਤੇ ਨਿਉਆਂ ਆਪਣੀਆਂ ਇੱਥੋਂ ਥੱਲਿਓਂ ਚੱਕੀਆਂ ਸੀਗੀਆਂ ਆਹ ਜਗ੍ਹਾ ਤੋਂ, ਇੰਨੀਆਂ ਨੇ ਨਿਉਆਂ ਦੁਬਾਰਾ ਭਰੀਆਂ ਨੇ। ਤੇ ਇਹ ਘੱਟੋ ਘੱਟ 5-6 ਫੁੱਟ ਤਾਂ ਨਿਉਆਂ ਹੀ ਸੀਗੀਆਂ। ਤੇ 6000 ਇੱਟ ਲੱਗ ਗਈ ਤੇ 9-10 ਪੇਟੀਆਂ, ਸੌਰੀ, 9-10 ਟਰਾਲੀਆਂ ਮਿੱਟੀ ਦੀ ਆ ਗਈਆਂ। ਤੇ ਰੇਤਾ ਬਜਰੀ, ਰੇਤਾ ਤਾਂ ਪਹਿਲਾਂ ਦਾ, ਰੇਤਾ ਦੁਬਾਰਾ ਲਿਆਂਦਾ ਆਪਾਂ ਨੇ ਨਾ, 100 ਫੁੱਟ ਪਹਿਲਾਂ ਲਿਆਂਦਾ, 100 ਫੁੱਟ ਆਹ ਸੀਗਾ ਤੇ 85 ਫੁੱਟ ਮੇਰੇ ਖਿਆਲ ਬਜਰੀ ਆਈ ਸੀਗੀ। ਤੇ ਹਜੇ ਪਤਾ ਨਹੀਂ ਹੋਰ ਕਿੰਨਾ ਲੱਗਣਾ। ਸੀਮਿੰਟ ਦੀਆਂ ਮੇਰੇ ਖਿਆਲ 30 ਬੋਰੀਆਂ ਪਹਿਲਾਂ ਆਈ ਸੀ, 30 ਬੋਰੀਆਂ ਹੁਣ ਆਈਆਂ ਨੇ। ਤੇ ਹਜੇ ਤੱਕ ਬਸ ਇੰਨਾ ਹੀ ਕੰਪਲੀਟ ਹੋਇਆ। ਤੇ ਇੱਕ ਆਹ ਵਾਲੀ ਕੰਧ ਰਹਿੰਦੀ ਹੈ ਤੇ ਮੂਹਰੋਂ ਥੋੜ੍ਹਾ ਜਿਹਾ ਫਰੰਟ ਰਹਿੰਦਾ ਹੈ ਤੇ ਉੱਪਰ ਲੈਂਟਰ ਰਹਿੰਦਾ ਹੈ। ਤੇ ਜਿਉਂ ਜਿਉਂ ਜਿੰਨਾ ਜਿੰਨਾ ਕੰਮ ਚੱਲੀ ਚੱਲੂਗਾ, ਤੁਹਾਨੂੰ ਦੱਸੀ ਜਾਊਂਗਾ ਹੈ ਨਾ ਕਿ ਕਿੰਨਾ ਕਿੰਨਾ ਖਰਚਾ ਆ ਗਿਆ ਆਪਣਾ ਅੱਜ, ਤੇ ਕਿੰਨੀ ਇੱਟ ਲੱਗ ਗਈ, ਕਿੰਨਾ ਰੇਤਾ ਆ ਗਿਆ, ਕਿੰਨੀ ਬਜਰੀ ਆਈ ਹੈ ਤੇ ਕਿੰਨਾ ਸਰੀਆ ਲੱਗਿਆ। ਤੇ ਸਾਡੇ ਇੱਧਰ ਜਿਹੜੇ ਤਾਏ ਦੇ ਬੇਟੇ ਨੇ, ਉਹਨਾਂ ਦੇ ਘਰ ਦਾ ਲੈਂਟਰ ਉੱਚਾ ਹੋ ਗਿਆ। ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਲੇਬਰ ਡੇ ਦੀਆਂ ਬਹੁਤ ਬਹੁਤ ਵਧਾਈਆਂ। ਤੇ ਆਪਾਂ ਅੱਜ ਸੈਲੀਬ੍ਰੇਟ ਕਰਾਂਗੇ ਆਪਣੇ ਜਿਹੜੇ ਤਾਏ ਹੋਣੀ ਨੇ ਜਾਂ ਆਪਣੇ ਜਿਹੜੇ ਮਿਸਤਰੀ ਨੇ ਨਾ, ਉਹਨਾਂ ਨਾਲ। ਤੇ ਪਰਨੀਤ ਸਿੰਘ ਟਿਊਸ਼ਨ ਤੋਂ ਆ ਗਿਆ ਤੇ ਬੜਾ ਖੁਸ਼ ਹੈ ਅੱਜ। ਹੈਂ? ਅੱਜ ਪਰਨੀਤ ਵੀ ਲੇਬਰ ਡੇ ਮਨਾਏਗਾ, ਹੈਂ? ਅੱਜ ਪਰਨੀਤ ਹੋਣਾਂ ਨੂੰ ਛੁੱਟੀ ਸੀ ਨਾ ਲੇਬਰ ਡੇ ਦੀ। ਸੁਨਾਮ ਪੁੱਤ, ਅੱਜ ਮੁਸ਼ਕਿਲ ਹੈ।
ਮੁਸ਼ਕਿਲ ਕੀ, ਆਸਾਨ ਹੈ।
ਨਹੀਂ, ਨਹੀਂ, ਆਸਾਨ।
ਹੁਣ ਤੱਕ ਮੁਸ਼ਕਿਲ ਹੈ, ਜਦੋਂ ਮੰਮਾ ਨੇ ਕਹਿੰਦੇ ਜਾਣਾ ਹੈ, ਉਦੋਂ ਆਸਾਨ ਹੋ ਜਾਊਗਾ।
ਹਾਂ।
ਤੇ
ਬੱਚਾ ਸਮਝ ਗਿਆ। ਤੁਸੀਂ ਕੀ ਕਰਨ ਜਾਣਾ ਸੁਨਾਮ?
ਦੋਸਤਾਂ ਨੂੰ ਮਿਲਣ। ਦੋਸਤਾਂ ਨੂੰ ਮਿਲਣ।
ਦੋਸਤਾਂ ਨੂੰ ਮਿਲਣ? ਹਜੇ ਮਿਲ ਕੇ ਤਾਂ ਆਏ ਸੰਡੇ ਨੂੰ।
ਉਹ ਪਿੰਡ ਵਾਲੇ ਸੀਗੇ।
ਪਿੰਡ ਵਾਲੇ ਕਿਉਂ ਸੀਗੇ? ਸਕੂਲ ਵਾਲੇ ਸੀਗੇ?
ਨਹੀਂ, ਹੈਗੇ ਤਾਂ ਸਕੂਲ ਵਾਲੇ ਸੀ, ਮਤਲਬ ਵੀ ਉਹ ਪਿੰਡ ਵਾਲੇ ਸੀਗੇ।
ਅੱਛਾ।
ਸੁਨਾਮ ਵਾਲਿਆਂ ਨੂੰ ਮਿਲਣਾ, ਸ਼ਹਿਰਾਂ ਵਾਲਿਆਂ ਨੂੰ।
ਇੱਕ ਦਿਨ ਰੱਖਿਆ ਕਰੋ ਪੁੱਤਰ, ਸੰਡੇ ਦਾ ਦਿਨ ਰੱਖਿਆ ਕਰੋ।
ਸੰਡੇ ਮੈਂ ਕੀ ਕੀ ਕਰਾਂ? ਸਿਰ ਧੋਵਾਂ ਕਿ ਕੀ ਕਰਾਂ?
ਸਿਰ ਧੋਣ ਤੋਂ ਬਾਅਦ ਸ਼ਾਮ ਨੂੰ ਮਿਲਿਆ ਕਰੋ ਆਪਣੇ ਫਰੈਂਡਾਂ ਨੂੰ।
ਸਕੂਲ ਦਾ ਕੰਮ ਵੀ ਹੁੰਦਾ ਹੈ।
ਅੱਛਾ, ਸਕੂਲ ਦਾ ਕੰਮ ਤਾਂ ਪੁੱਤ ਰੋਜ਼ ਹੀ ਹੁੰਦਾ ਹੈ। ਸਾਡੀ ਦੋਨੇ ਮਾਤਾ ਥਾਣੇਦਾਰ ਵਾਂਗੂ ਬੈਠੀਆਂ ਨੇ। ਇਹ ਸਾਡੇ ਠੇਕੇਦਾਰ ਨੇ, ਇਹ ਸਾਡੀ ਲੇਬਰ ਨੂੰ ਦੇਖ ਰਹੇ ਨੇ ਵੀ ਕਿੰਨਾ ਕੰਮ ਹੋ ਗਿਆ, ਕਿੰਨਾ ਕੰਮ ਰਹਿ ਗਿਆ।
ਹੈਂ? ਕਿਵੇਂ?
ਅਸੀਂ ਉਹਨਾਂ ਕਰਿਆ।
ਹਾਂਜੀ, ਕੁਝ ਦੱਸੋਗੇ ਤੁਸੀਂ? ਕਿੰਨਾ ਕੰਮ ਰਹਿ ਗਿਆ, ਕਿੰਨਾ ਕੰਮ ਹੋ ਗਿਆ?
ਬਜ਼ੁਰਗ ਜਿਹੇ ਲੱਗੇ ਨੇ ਵਿਚਾਰੇ ਨਾਲ ਤੁਰਿਆ।
ਹੋਰ ਅੱਜ ਲੇਬਰ ਡੇ ਆ ਮੰਮੀ।
ਲੇਬਰ ਡੇ, ਕਮਾਈ ਕਰਨੀ ਬੜੀ ਔਖੀ ਹੈ। ਐਸ ਉਮਰ 'ਚ ਤੇ ਚਾਹੀਦਾ ਕਰਨਾ।
ਸਹੀ ਗੱਲ ਆ। ਆਹ ਟਾਈਮ ਇਹਨਾਂ ਦੀ ਆਰਾਮ ਕਰਨ ਦਾ ਹੈ ਨਾ।
ਪਤਾ ਨਹੀਂ ਕਿੱਦਾਂ ਦੇ।
ਆਹ ਟਾਈਮ ਇਹਨਾਂ ਦਾ ਆਰਾਮ ਕਰਨ ਦਾ ਆ ਤੇ ਤਾਏ ਹੁਣੀ ਕੰਮ ਕਰਨ ਲੱਗ ਰਹੇ ਨੇ।
ਪਹਿਲਾਂ ਕਿਹਦਾ ਬੱਚੇ ਵਿਆਹਾਂਗੇ, ਆਹ ਕਰਾਂਗੇ।
ਸਹੀ ਗੱਲ ਆ। ਹੈਂ?
ਪੈਰ ਤੇ ਵੱਜਿਆ।
ਪੈਰ ਤੇ ਵੱਜਣਾ ਹੀ ਸੀ, ਤੂੰ ਪੰਗੇ ਲੈਣਾ, ਵੱਡੀ ਚੀਜ਼ਾਂ ਪੰਗੇ ਲੈਣਾ ਤੂੰ। ਹਜੇ ਕਹਿੰਦਾ ਡਰਟ ਬਾਈਕ ਲੈ ਕੇ ਦਿਓ ਮੈਨੂੰ।
ਮੈਂ ਕਿੱਕ ਵੀ ਮਾਰ ਲੂੰਗਾ।
ਕਿੱਕ ਵੀ ਮਾਰ ਲੂੰਗਾ। ਕੂੜਾ ਨਾ ਕੱਢੋ ਪੁੱਤ, ਕੂੜਾ ਨਾ ਕੱਢੋ, ਉੱਥੇ ਬੰਦ ਆ ਅੱਗਿਓਂ ਪੈਪ। ਹੋਰ ਨਾ ਪੰਗੇ ਲਓ। ਇੱਥੇ ਹੀ ਕਰ ਦਿਓ, ਇੱਥੇ ਹੀ ਕਰ ਦਿਓ ਸਿਸਟਮ ਜਿਹਾ।
ਇੱਥੋਂ ਤੋਂ ਲੋਟਾ ਠੋਕ ਜਾਣੀਆਂ ਇੱਟਾਂ।
ਹਾਂਜੀ। ਓ ਵਾਓ।
ਆਪਾਂ ਨੇ ਉਹ ਆਪਾਂ ਵਲੌਗਿੰਗ ਵਾਸਤੇ ਲਾਏ ਆ, ਨਾ ਕਿ ਜੇਬ 'ਚ।
ਸਦਕੇ, ਅੱਜ ਤਾਂ ਪੂਰਾ ਚੱਲੂ ਜਸ਼ਨ, ਜਸ਼ਨ ਮਨਾਏਂਗੇ ਅੱਜ ਫਤਿਹ।
ਮਾਸੀ ਵਾਲਾ ਵੀ ਚੱਕ ਲੈ।
ਧੋ ਲਓ, ਧੋ ਲਓ ਗਲਾਸ ਫਟਾਫਟ।
ਧੋ ਤੇ ਸਾਰੇ ਗਲਾਸ, ਦੇਖੋ ਕਿੰਨੇ ਕੁ ਨੇ, ਕਿੰਨੇ ਚਾਹੀਦੇ ਨੇ। ਸਬਜ਼ੀ ਢੱਕਣੀ ਸੀ ਉੱਤੇ। ਉੱਤੇ ਮੋਬਾਈਲ ਦੇ ਉੱਪਰ ਕੁਝ ਲਿਖਾਇਆ ਨਹੀਂ ਹੈਗਾ।
ਮੋਬਾਈਲ ਦੇ ਉੱਪਰ?
ਉੱਤੇ।
ਕੇਕ ਦੇ ਉੱਪਰ?
ਕੇਕ ਦੇ ਉੱਪਰ।
ਕੋਈ ਚੱਕਰ ਨਹੀਂ, ਆਪਾਂ ਕਹਿ ਦਾਂਗੇ।
ਲਿਖਾਇਆ ਵੀ ਨਹੀਂ, ਕੇਕ ਵੀ ਛੋਟਾ।
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਇਹਦਾ ਕੇਕ ਬਹੁਤ ਵੱਡਾ ਹੈ। ਲਓ ਜੀ, ਸਾਡਾ ਚਾਚਾ ਵੀ ਸਾਡੇ ਦਰਮਿਆਨ ਪਹੁੰਚ ਗਿਆ। ਚਾਚੇ ਨਾਲ ਵੀ ਅੱਜ ਮਨਾਵਾਂਗੇ ਆਪਾਂ, ਚਾਚੇ ਨੂੰ ਵੀ ਵਿੱਚ ਰਲਾਵਾਂਗੇ ਲੇਬਰ ਡੇ ਦੇ ਵਿੱਚ। ਹੋਰ ਚਾਚੇ, ਕਿਵੇਂ ਹੋ?
ਵਧੀਆ।
ਕਿੱਥੇ ਰਹਿੰਦੇ ਹੋ?
ਤੁਰਦੇ ਫਿਰਦੇ।
ਤੁਰਦੇ ਫਿਰਦੇ? ਕਿੱਥੇ ਜਾਏ?
ਬਿਮਾਰ ਤੇ ਅੰਦਰ ਪਏ ਤੇ ਗਏ, ਉਹ ਕਿੱਥੇ ਤੇ?
ਅੱਛਾ, ਹੁਣ ਠੀਕ ਹੈ?
ਤੁਸੀਂ ਕਿਹੜਾ ਪਤਾ ਲੈਂਦੇ ਹੋ?
ਅੱਛਾ।
ਇਹ ਕੋਈ ਮਰ ਗਿਆ ਕਿ ਜਿਉਂਦਾ?
ਚਾਚੇ, ਹੁਣ ਜੇ ਸਾਨੂੰ ਪਤਾ ਹੋਊਗਾ ਵੀ ਚਾਚਾ ਬਿਮਾਰ ਹੈ, ਫਿਰ ਤਾਂ ਅਸੀਂ ਆਵਾਂਗੇ।
ਘਰੇ ਸਭ ਨੂੰ ਪਤਾ ਹੈ।
ਕਿਹਨੂੰ ਪਤਾ ਹੈ?
ਸਾਰਿਆਂ ਨੂੰ ਪਤਾ ਹੈ।
ਹਾਂ, ਮੈਨੂੰ ਤਾਂ ਪਤਾ ਨਹੀਂ ਹੈ ਨਾ, ਮੈਨੂੰ ਕਹਿਣ ਦੇ ਤੁਹਾਡਾ ਹੱਕ ਨਹੀਂ ਬਣਦਾ।
ਨਹੀਂ, ਨਹੀਂ।
ਜੇ ਮੈਨੂੰ ਪਤਾ ਹੁੰਦਾ, ਫਿਰ ਮੈਂ ਜ਼ਰੂਰ ਆਉਂਦਾ।
ਜਦੋਂ ਵੱਡੇ ਬੰਦੇ ਹੁੰਦੇ, ਭੁੱਲ ਜਾਂਦੇ ਨੇ।
ਉਹ ਨਹੀਂ ਚਾਚੇ, ਵੱਡਾ ਬੁੱਢਾ ਕੋਈ ਨਹੀਂ ਇਸ ਤੇ, ਸਾਰੇ ਇੱਕੋ ਜਿਹੇ ਜਿਹੇ ਨੇ।
ਗਰੀਬ ਨੂੰ ਕੌਣ ਪੁੱਛਦਾ? ਕੋਈ ਨਹੀਂ ਪੁੱਛਦਾ।
ਵੱਡਾ ਤਾਂ ਰੱਬ ਹੈ।
ਜਦੋਂ ਗੱਡੀ ਚੱਲਦੀ ਹੈ, ਹਰੇਕ ਚੜ੍ਹਦਾ ਹੈ। ਜਦੋਂ ਗੱਡੀ ਥੱਲੇ ਲੈ ਜਾਂਦੇ, ਤਾਂ ਕੋਈ ਨਹੀਂ ਲੱਗਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਇਹ ਤਾਂ ਗੱਲ ਹੈ ਜੀ ਤੇ ਸੌ।
ਇਹਨਾਂ ਨੂੰ ਸਲਾਮਾਂ ਕੰਮ ਦੀਆਂ ਨੇ। ਜਿੱਦੇ ਕੰਮ ਤੋਂ ਬਹਿ ਗਏ ਨੇ,
ਜਿੱਦੇ ਕੰਮ ਤੋਂ ਬਹਿ ਗਏ ਕਿਸੇ ਨੇ, ਹਾਂ, ਐਂ ਕਹਿਣਗੇ, ਉਰੇ ਬੈਠਾ ਖੰਘੀ ਜਾਂਦਾ।
ਹਾਂ।
ਕੋਤਰੀ ਵਾਂਗੂ ਝਾਕਦਾ ਹੈ। ਸਾਡੇ 'ਚ ਵਿੜਕ ਰੱਖਦਾ ਹੈ। ਹੈਂ, ਨੂੰਹਾਂ ਉਦੋਂ ਕਹਿੰਦੀ ਬਿੱਲੇ ਵਾਂਗੂ ਝਾਕਦਾ ਹੈ। ਹੈਂ?
ਉਹ ਤਾਂ ਉਦੋਂ ਨੂੰਹਾਂ ਵੀ ਪੰਜ ਪੰਜ ਪੈਂਦੀਆਂ ਨੇ।
ਪੰਜ ਪੰਜ ਪੈਂਦੀਆਂ ਨੇ।
ਆ ਬੈਠਾ ਵਿਹਲੜ, ਇਹਨੂੰ ਲੈ ਜਾ। ਸਾਡੇ ਕੀ ਝਾਕੀ ਜਾਂਦਾ ਹੈ। ਆ ਦੇਖ ਕਿਵੇਂ ਝਾਕਦਾ ਹੈ। ਹੈਂ? ਫਿਰ ਐਂ ਕਹਿਣ ਲੱਗ ਜਾਂਦੇ ਨੇ। ਇਹਦਾ ਬੁੜਾ, ਇਹਨੂੰ ਤਾਂ ਬੁਰਾ ਲੱਗਣ ਲੱਗ ਜਾਂਦਾ ਬੁੜਾ ਤਾਂ। ਹੈਂ? ਫਿਰ ਵੱਡਿਆਂ ਨਾਲ ਯਾਰੀਆਂ ਹੋ ਜਾਂਦੀਆਂ ਨੇ, ਫਿਰ ਰਾਣੀ ਤੇ ਹੋ ਜਾਂਦੇ ਨੇ ਵੀ ਇਹਨੂੰ ਤਾਂ ਕੀ ਲੈਣਾ ਹੁਣ ਆਪਾਂ ਨੇ। ਹੈਂ?
ਕਹਿ ਲੈ ਚਾਚੇ, ਤੇਰਾ ਟਾਈਮ ਆ।
ਟਾਈਮ ਹੈ, ਟਾਈਮ ਤੁਹਾਡੇ ਤੇ ਵੀ ਆਊ। ਟਾਈਮ ਤਾਂ ਸਭ ਤੇ ਆਉਣਾ ਹੈ।
ਸਭ ਤੇ ਆਊ, ਅਸੀਂ ਕਦੋਂ ਕਹਿ ਰਹੇ ਨਹੀਂ ਆਊ।
ਆਉਣਾ ਹਰੇਕ ਦੀ। ਦੂਏ ਨੂੰ ਦੇਖ ਕੇ ਵਿਚਾਰ ਕਰਨੀ ਪੈਂਦੀ ਹੈ ਵੀ ਇਹ ਜਿਹਾ ਅੱਜ, ਇਹ ਅੱਜ ਕੱਲ੍ਹ ਮੇਰੇ ਨਾਲ ਵੀ ਹੋਊਗਾ। ਕਹੇ ਨਹੀਂ ਜੀ ਕਿ ਗੱਲ ਝੂਠ ਹੈ ਮੇਰੀ ਕੋਈ? ਤਾਂ ਸਭ ਨਾਲ ਬਣਨੀ ਹੈ।
ਸਭ ਨਾਲ ਬਣਨੀ ਹੈ ਜੀ।
ਬਸ ਫਿਰ ਭਾਵੇਂ ਉੱਚਾ ਹੋ ਕੇ ਦੇਖ ਲੈ, ਭਾਵੇਂ ਨੀਵਾਂ ਹੋ ਕੇ ਦੇਖ ਲੈ, ਮਿੱਠੂ ਤਾਂ ਆਊਗਾ।
ਹਾਂ।
ਟਾਈਮ ਤਾਂ ਆਉਣਾ ਹੈ।
ਟਾਈਮ ਤਾਂ ਆਉਣਾ, ਤਕੜੇ ਤੇ ਵੀ ਆਉਣਾ।
ਵੱਡੇ ਵੱਡੇ ਰਾਜੇ।
ਰੱਬ ਬੜੇ ਬੜੇ ਰਾਜਿਆਂ ਨੇ।
ਵੱਡੇ ਵੱਡੇ ਰਾਜੇ, ਵੱਡੇ ਵੱਡੇ ਰਾਜੇ ਹਾੜੇ ਕੱਢਦੇ ਫਿਰਦੇ ਹੁੰਦੇ ਗਲੀਆਂ 'ਚ। ਹੈਂ?
ਲਓ ਜੀ, ਚਾਚੇ ਨੇ ਆਪਣਾ ਲੈਕਚਰ ਦਿੱਤਾ। ਤੁਹਾਨੂੰ ਗੱਲਾਂ ਸੱਚੀਆਂ ਸੁਣਾਤੀਆਂ ਅੱਜ। ਠੀਕ ਹੈ ਚਾਚੇ।
ਇਹ ਜਵਾਨੀ 'ਚ ਬੰਦੇ ਨੂੰ ਯਾਦ ਨਹੀਂ ਕੋਈ ਨਾ ਆਉਂਦਾ ਨਹੀਂ।
ਯਾਦ ਨਹੀਂ ਆਉਂਦਾ ਜੀ। ਮੈਂ ਤੁਸੀਂ ਯਕੀਨ ਤੁਸੀਂ ਨੇ ਯਕੀਨ ਨਹੀਂ ਮੰਨਣਾ ਜੀ।
ਸਾਡੇ ਤੇ ਆਈ ਆ।
ਜਦੋਂ ਅਸੀਂ ਨਰਮਾ ਪਕਾਹਾਂ ਗੁੱਡਦੇ ਹੁੰਦੇ, ਦੁਪਹਿਰੇ ਛੁੱਟੀ ਹੋ ਜਾਂਦੀ, ਦੁਪਹਿਰੇ ਛੁੱਟੀ ਹੋ ਜਾਂਦੀ, ਰੇਹੜੀ ਦੇ ਐਂ ਥੱਲੇ ਪੈ ਕੇ ਕਿਸੇ ਨਾਲ ਲੱਤਾਂ ਨਾਲ ਚੱਕ ਕੇ ਦੋਏ ਟਾਇਰ ਐਂ ਹੱਥ ਨਾਲ ਘੁਮਾਉਣ ਲੱਗ।
ਗੁੱਡਦੇ ਤੇ ਨਰਮੇ।
ਉਹ ਟਾਈਮ ਹੁਣ ਦਿਖਾਈ
ਹੁਣ ਯਾਦ ਹੁੰਦਾ ਹੈ ਵੀ ਉਦੋਂ ਮੈਂ ਆਹ ਕੰਮ ਕਰਦਾ।
ਉਦੋਂ ਆਹ ਚੌਲਾਂ ਜੇ ਨਾ ਕਰਦੇ ਵਧੀਆ ਰਹਿੰਦਾ।
ਵਧੀਆ ਰਹਿੰਦਾ। ਹੁਣ ਇਹਨਾਂ ਨੂੰ ਕੀ ਪਤਾ ਹੈ?
ਤਾਂ ਹੀ ਤਾਂ ਆਪਾਂ ਕੰਮ ਨਹੀਂ ਕਰਦੇ ਜ਼ਿਆਦਾ, ਹੈ ਨਾ?
ਠੀਕ ਹੈ।
ਆ ਜਾਓ, ਆ ਜਾਓ, ਇੱਧਰ ਆਓ, ਉੱਧਰ ਨਾ ਜਾਓ, ਇੱਧਰ ਆਓ। ਆ ਜਾਓ, ਆ ਜਾਓ, ਆ ਜਾਓ, ਸਾਰੇ ਜਣੇ ਆਓ।
ਕਿੰਨਾ ਵਜ਼ਨ ਹੁੰਦਾ ਰੇਹੜੀ ਦੇ ਵਿੱਚ। ਟਾਇਰ ਦੋਵੇਂ ਘੁੰਮਣ ਲਾਉਂਦੇ।
ਆਓ ਉਰੇ ਆਓ, ਝੋਲੇ ਬਾਅਦ ਚੱਕਿਓ। ਆ ਜਾਓ, ਅੰਦਰ ਆਓ। ਕਿੱਥੇ, ਅੰਦਰ ਕਿ ਬਾਹਰੇ? ਅੰਦਰ ਆ ਜਾਓ ਭਾਈ, ਅੰਦਰ ਆ ਜਾਓ।
ਕੇਕ ਕੱਟਣ ਵਾਲੇ ਇੱਧਰ ਸਾਡਾ ਕੱਲ੍ਹ ਕਮੈਂਟ ਆਇਆ ਸੀ ਇੱਧਰ, ਕਹਿੰਦੇ ਕੱਟਣ ਦੇ ਅੱਗੇ ਤਾਂ ਮੈਨੂੰ ਬਣਾਉਣਾ ਸੀ, ਤੁਸੀਂ ਉੱਧਰ ਬੈਕਗ੍ਰਾਉਂਡ ਸਹੀ ਨਹੀਂ ਆ ਰਿਹਾ। ਚੱਲ ਕੋਈ ਗੱਲ ਨਹੀਂ, ਅੱਜ ਇੱਧਰ ਬਣਾ ਦੇ। ਵੈਸੇ ਕੇਕ ਵੀ ਉੱਥੇ ਹੀ ਰੱਖਿਆ ਹੋਇਆ।
ਤੇ ਸਾਡੇ ਫਤਿਹ ਸਿੰਘ ਨੂੰ ਐ ਹੋ ਰਿਹਾ ਵੀ ਅੱਜ ਕੇਕ ਮੈਂ ਕੱਟਾਂ, ਹਨਾ ਫਤਿਹ?
ਚਾਕੂ ਮੈਂ ਕੱਲ੍ਹ ਹੀ ਇੱਕ
ਨਹੀਂ, ਅੱਜ ਮੈਂ
ਆ ਰੈੱਡ ਵਾਲਾ ਲੈ ਆਇਆ।
ਅੱਛਾ, ਅੰਕਲ ਕੱਟਣਗੇ।
ਲਓ ਅੰਕਲ, ਅੱਜ ਆਪਾਂ ਸਪੈਸ਼ਲ ਤੁਹਾਡੇ ਵਾਸਤੇ ਕੀਤਾ ਅੰਕਲ ਇਹ ਆਹ ਜਿਹੜਾ ਕੰਮ ਹੈ। ਹੋਰ ਸਾਨੂੰ ਬੜੀ ਖੁਸ਼ੀ ਹੈ ਵੀ ਤੁਸੀਂ ਇੰਨੇ ਬਜ਼ੁਰਗ ਹੋ ਕੇ ਤੁਸੀਂ ਕੰਮ ਕਰਦੇ ਹੋ।
ਠੀਕ ਹੈ ਬਾਈ।
ਅਸੀਂ ਤੁਹਾਡੀ ਦਿਲੋਂ ਰਿਸਪੈਕਟ ਕਰਦੇ ਹਾਂ ਸਾਰੇ ਜਾਣੇ। ਬੈਠੋ ਅੰਕਲ, ਤੁਸੀਂ ਇੱਥੇ ਬੈਠੋ।
ਚਾਚੇ ਨੇ ਤਾਂ ਇੰਨੀ ਗੱਲਾਂ ਸੁਣਾਤੀਆਂ ਆਪਾਂ ਨੂੰ ਅੱਜ।
ਚਾਚਾ ਸਾਡਾ ਰਹਿੰਦਾ ਵਿਹਲਾ, ਇਹ ਵਿਹਲਾ ਰਹਿ ਰਹਿ ਕੇ ਬਿਮਾਰ ਹੋਇਆ ਨਾ, ਨਾਲ ਲਾਓ ਦਿਹਾੜੀ ਤੇ ਅੱਜ। ਆਓ ਮਿਸਤਰੀ ਸਾਹਿਬ, ਅੰਦਰ ਆ ਜਾਓ।
ਉਹ ਬਾਬਾ ਕੰਮ ਬਾਬਾ ਵੀ ਨਾ ਕਰੇ, ਬਾਬੇ ਦੇ ਕੀਲਾ ਅੜਿਆ ਹੋਇਆ।
ਕਿਉਂ ਅੜਿਆ?
ਆ ਪੁੱਛ ਲੈ, ਸਾਹਮਣੇ ਬੈਠਾ ਜੇ ਨਹੀਂ।
ਕਿਉਂ?
ਜੇ ਨਹੀਂ ਪੁੱਛ ਲੈ।
ਕਿਉਂ ਬਾਬੇ?
ਪੁੱਛ ਲੈ।
ਫਿਰ ਕਬੀਲਦਾਰੀ ਬਾਬੇ ਦੇ।
ਨਹੀਂ, ਨਹੀਂ, ਕੀਲਾ ਅੜਿਆ ਤਾਂ ਕਰਦਾ।
ਬਾਬੇ ਦੇ ਕਬੀਲਦਾਰੀ ਤੇ ਕਿੱਲਾ ਵਿਚਾਰੇ ਦੇ ਗਲ 'ਚ।
ਹਾਂ।
ਹਾਂ।
ਇਹ ਕੀਲਾ ਅੜਿਆ ਤਾਂ ਵਿਚਾਰਾ ਕੰਮ ਕਰਦਾ ਪਿਆ। ਆ ਦੇਖੋ। ਆਹ ਕੰਮ ਵਾਲਾ ਹੈ।
ਚੰਗਾ ਵਧੀਆ ਗੋਡੇ ਟੁੱਟਣਗੇ, ਨਹੀਂ ਤਾਂ ਗੋਡੇ ਦੇ ਤੁਹਾਨੂੰ।
ਉਹ ਵੀਰਾ ਰਹਿ ਗਿਆ ਦੂਜਾ।
ਆ ਜਾ ਪੁੱਤ।
ਇਹ ਕਿਆ ਕਰਦਾ ਹੈ ਓਏ, ਚੱਕ ਲੋ ਹੁਣ ਕਿ ਪਿਆ ਨਹੀਂ ਜਾਂਦਾ।
ਦੋ ਲੇਬਰ ਵਾਲੇ ਬੰਦੇ ਬਾਹਰ ਕੱਢੋ।
ਉਹ ਤੇ ਮੇਨ ਨੇ। ਉਹਨਾਂ ਨੂੰ ਬੁਲਾਓ ਉਧਰ, ਦੋ ਲੇਬਰ ਵਾਲੇ। ਠੇਕੇਦਾਰ ਤਾਂ ਬਾਹਰ ਨੇ ਆਪਣੇ।
ਉਹ ਠੇਕੇਦਾਰ।
ਸਹੀ ਗੱਲ ਆ, ਉਹ ਠੇਕੇਦਾਰ। ਇੰਜੀਨੀਅਰ ਲੋੜ ਦੱਸਦੇ ਨੇ ਵੀ ਗੇਟ ਕਿੱਥੇ ਲੱਗੂ।
ਹਾਂ, ਕਿਹੜਾ ਸਮਾਨ ਚੱਕਣਾ, ਕਿਹੜਾ ਨਹੀਂ ਚੱਕਣਾ।
ਸਾਰੇ ਦੱਸ ਦਿਓ, ਮਿਸਤਰੀ ਨੇ ਇੱਟਾਂ ਇੱਥੇ ਗਲਤ ਲਾਤੀਆਂ, ਮਿਸਤਰੀ ਪੁਰਾਣੀਆਂ ਇੱਟਾਂ ਲਾਉਂਦੇ ਆ ਤੁਹਾਡੀ।
ਹਾਂ।
ਉਹ ਗੌਰ ਰੱਖਦੇ ਨੇ ਜੀ ਵੀ ਟੋਕਰੇ ਨਾਲ ਰੇਤਾ ਮਿਣਦੇ ਨੇ, ਟੋਕਰਾ ਵੀ ਚੱਕ ਕੇ।
ਅੱਜ ਬਾਲਟੀ ਉਹਨਾਂ ਵੀ ਬਹਿਸ ਹੋ ਰਹੀ ਸੀ ਨਾ, ਮੈਨੂੰ ਅੰਦਰ ਸੌਂਦਾ ਪਿਆ ਸੀ।
ਹਾਂ, ਮੈਨੂੰ ਕਹਿ ਗਏ ਟੋਕਰੇ ਰੇਤਾ ਢੋ ਰਹੇ, ਟੋਕਰਾ ਤੋੜ ਲੱਗੇ, ਮੈਂ ਕੋਈ ਗੱਲ ਨਹੀਂ। ਜਿੱਥੇ ਇੰਨਾ ਕੋਈ
ਧਿਆਨ ਰੱਖਣ ਲਈ ਵੀ ਚਾਹੀਦੇ ਨੇ।
ਚਲੋ ਜੀ, ਚਲੋ।
ਆ ਰਹੇ ਹੌਲੀ ਹੌਲੀ।
ਇਹ ਕੇਕ ਤੁਹਾਡੇ ਵਾਸਤੇ ਲਿਆਂਦਾ ਅੱਜ, ਠੀਕ ਹੈ? ਤੇ ਅੱਜ ਹੈਗਾ ਲੇਬਰ ਡੇ ਤੇ ਤੁਸੀਂ ਕੇਕ ਕੱਟਣਾ ਅੱਜ।
ਦਿਵਸ।
ਦੋ ਲੇਬਰ ਹੋਰ ਹੈਗੇ।
ਲੇਬਰ ਨਹੀਂ ਹੈਗੇ, ਠੇਕੇਦਾਰ ਨੇ ਇਹ।
ਠੇਕੇਦਾਰ ਮੇਨ, ਇੱਕ ਫੋਰਮੈਨ, ਇੱਕ ਠੇਕੇਦਾਰ।
ਫੋਰਮੈਨ ਆ ਗਿਆ, ਫੋਰਮੈਨ ਹੌਲੀ ਆਉਂਦਾ।
ਠੇਕੇਦਾਰ ਮਗਰ ਆਉਂਦਾ, ਧਿਆਨ ਨਾਲ ਸਮਾਨ ਨਾ ਖਰਾਬ ਹੋਵੇ।
ਫਿੰਗਰ ਤੁਹਾਡੀ ਮੂੰਹ 'ਚ ਹੀ ਰਹਿੰਦੀ ਹੈ 24 ਘੰਟੇ।
ਚਲੋ।
ਠੇਕੇਦਾਰ ਹੁਣ ਗਾਂਹ ਲਿਆ।
ਨਾ ਨਾ, ਗਾਂਹ ਤੇ ਕੱਲ ਨੂੰ ਤਾਂ ਬਹੁਤ ਕੁਝ ਦੇਖਣਾ ਹੈ।
ਅਸੀਂ ਤਾਂ ਬਹੁਤ ਕੁਝ ਦੇਖਣਾ।
ਹੋਰ ਮੈਂ ਕਹਿੰਦਾ ਤਾਂ ਬਹੁਤ ਕੁਝ ਦੇਖਣਾ ਹੈ।
ਫਤਿਹ, ਅੱਗੇ ਹੋ ਜਾ ਬੇਟੇ, ਬੈਠ ਲੈਂਦਾ ਨਾਨੀ ਨੂੰ।
ਉਹ ਤਾਂ ਉੱਚਾ ਕਰਕੇ ਨਾਨੀ ਕੋਲ ਬੈਠਿਆ ਜਾਂਦਾ। ਫੋਰਮੈਨ ਨੂੰ ਬੁਲਾ ਲਓ ਛੇਤੀ। ਫੋਰਮੈਨ ਨੂੰ ਗਲਾਸਾਂ ਟੈਨਸ਼ਨ ਪਈ, ਕਹਿੰਦੇ ਗਲਾਸ ਨਹੀਂ ਹੈਗੇ। ਲਓ ਅੰਕਲ, ਕੱਟੋ ਕੇਕ।
ਚਲੋ ਕੱਟੋ।
ਸੰਗ ਲੱਗਦੀ ਹੈ।
ਕੱਟੋ, ਕੱਟੋ।
ਮੈਂ ਵੀ
ਸਾਰੇ ਜਣੇ ਫੜੋ।
ਮੈਂ ਵੀ ਲੇਬਰ 'ਚ ਹੀ ਆਉਣਾ, ਮੈਨੂੰ ਵੀ ਕਰੋ। ਹਾਂ।
ਲਿਆਓ ਅਗਰ ਫੜ ਲੈ। ਲਓ, ਸੰਗਲ ਵਾਲੇ ਕਿਹੜੇ? ਲਓ ਤੁਹਾਡਾ ਮੇਨ, ਤੁਹਾਡਾ ਫੋਰਮੈਨ ਹੈ ਇਹ।
ਮੈਂ ਵੀ ਲੇਬਰ 'ਚ ਹੀ ਆਉਣਾ। ਚਲੋ ਆ ਜਾਓ। ਬੈਠੋ, ਬੈਠੋ, ਇੱਧਰ ਬੈਠੋ ਜੀ। ਕੋਈ ਉੱਥੇ।
ਲਓ, ਲਓ, ਖਾਓ, ਖਾਓ ਨਾ, ਠੰਡੇ ਹੋ ਜਾਣਾ। ਲਓ ਫੜੋ ਨਾ, ਤੁਸੀਂ ਵੀ ਚਾਕੂ ਫੜੋ।
ਫੜੋ ਬਈ ਚਾਕੂ, ਕੱਟੋ ਬਈ, ਮਿਸਤਰੀ ਸਾਹਿਬ ਕੱਟਣਗੇ ਕੇਕ।
ਉਹ ਇੱਧਰ ਦੇਖੋ।
ਸਾਰੇ ਹੱਥ ਲਾਓ, ਸਾਰੇ ਜਣੇ।
ਚਲੋ।
ਚਲੋ ਬਈ, ਹੈਪੀ ਲੇਬਰ ਡੇ ਭਾਈ ਸਾਰਿਆਂ ਨੂੰ।
ਸਾਨੂੰ ਬੜੀ ਖੁਸ਼ੀ ਕਿ ਤੁਸੀਂ ਸਾਡੇ ਘਰ ਕੰਮ ਕਰ ਰਹੇ ਹੋ। ਤੇ ਇਨ ਫਿਊਚਰ ਜਦੋਂ ਆਪਾਂ ਘਰ ਬਣਾਉਣੇ, ਤੁਸੀਂ ਇਹ ਕੰਮ ਕਰਨਾ ਸਾਰਿਆਂ ਨੇ, ਠੀਕ ਹੈ? ਕਿਤੇ ਲੜ ਨਾ ਪਿਓ।
ਨਹੀਂ, ਨਹੀਂ ਬਾਈ, ਕੰਮ ਕਰਾਂਗੇ ਬਾਈ।
ਹਾਂ।
ਆਪਦਾ ਪਰਿਵਾਰ ਬਣਾ ਕੇ ਕੰਮ ਕਰਾਂਗੇ ਬਾਈ।
ਬਿਲਕੁਲ, ਬਿਲਕੁਲ।
ਫਤਿਹ ਬਹੁਤ ਖੁਸ਼ ਹੋ ਰਿਹਾ।
ਫਤਿਹ ਬਹੁਤ ਖੁਸ਼ ਹੈ।
ਖੁਸ਼ ਹੀ ਚਾਹੀਦਾ।
ਕਹਿੰਦਾ ਮੇਰੀ ਹੱਸੀ ਨਿਕਲੀ ਜਾਂਦੀ।
ਅੱਜ ਪਹਿਲੀ ਵਾਰ ਹੋਇਆ ਸਾਡੇ ਘਰੇ ਕਿ ਫਤਿਹ ਨੇ ਕੇਕ ਨਹੀਂ ਕੱਟਿਆ।
ਹਾਂ, ਸਹੀ ਗੱਲ ਹੈ, ਨਹੀਂ ਤਾਂ ਹਮੇਸ਼ਾ ਫਤਿਹ ਜਿੱਦ ਕਰਦਾ ਕਿ ਮੈਂ ਹੀ ਕੇਕ ਕੱਟਣਾ।
ਇਹ ਤਾਂ ਕਿਸੇ ਦਾ ਵੀ ਬਰਥਡੇ ਹੋਵੇ ਅੰਕਲ, ਇਹ ਕਹਿੰਦਾ ਕੇਕ ਮੈਂ ਹੀ ਕੱਟਣਾ ਹੈ।
ਅੱਛਾ।
ਅੱਜ ਬਰਥਡੇ ਨਹੀਂ ਸੀਗਾ ਨਾ ਫਿਰ।
ਅੱਜ ਬਰਥਡੇ ਨਹੀਂ ਤਾਂ।
ਨਹੀਂ, ਅੱਜ ਬਰਥਡੇ ਸੀਗਾ ਇੱਕ ਹਿਸਾਬ ਦਾ।
ਲਓ ਅੰਕਲ ਜੀ, ਇੱਕ ਚਾਕੂ ਹੋਰ ਲਿਆਉਣਾ। ਦੇਖੋ, ਇਹਦੇ ਚਮਚੇ ਰੱਖ ਲਓ।
ਲੈ।
ਚਾਰਜ ਲੱਗਣਾ।
ਜਾਂ ਫਿਰ ਮੂਹਰੇ ਕੌਲਾਂ ਦਾ ਕੰਮ ਆ ਜਾਂਦਾ ਬਰੀਕੀ। ਜਿਹੜਾ ਲੰਬਾ ਮੂੰਹ ਇੱਕ ਵਾਰ
ਚਾਚਾ ਸਾਡਾ ਵੱਖਰਾ ਬੈਠਾ।
ਦੀ ਬੰਦਾ ਪਊਗਾ। ਜਿਹੜਾ ਢੂਲੇ ਦਾ ਕੰਮ ਹੁੰਦਾ, ਢੂਲੇ ਦਾ ਕੰਮ ਬਰੀਕੀ ਆ, ਉਹ ਸਹੀ ਕਰਨਾ ਪਊ।
ਤੇ ਗਲਾਸ ਵਿੱਚੋਂ ਕੰਚ ਦਾ ਲੈ ਆਈਏ, ਦੂਜਾ ਲੈ ਆਉਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੌਸਮ ਬੜਾ ਔਸਮ ਹੋਇਆ ਪਿਆ, ਬਟ ਆਪਣੇ ਵਾਸਤੇ ਤਾਂ ਸਹੀ ਨਹੀਂ ਹੈਗਾ ਮੌਸਮ, ਕਿਉਂਕਿ ਮਿਸਤਰੀ ਆਪਣੇ ਲੱਗੇ ਹੋਏ ਨੇ। ਰਾਤ ਦਾ ਮੌਸਮ ਖਰਾਬ ਹੈ, ਰਾਤ ਮੀਂਹ ਪਿਆ ਸੀਗਾ, ਉਸ ਤੋਂ ਬਾਅਦ ਮੌਸਮ ਠੀਕ ਹੋ ਗਿਆ ਸੀ, ਧੁੱਪ ਨਿਕਲਣ ਵਾਲੀ ਸੀਗੀ। ਸਾਨੂੰ ਐਂ ਹੋ ਗਿਆ ਵੀ ਚਲੋ ਵਧੀਆ ਹੋ ਗਿਆ ਨਾ ਮੌਸਮ, ਚਲੋ ਮਿਸਤਰੀ ਵੀ ਧੁੱਪੇ ਲੱਗੇ ਰਹਿੰਦੇ ਨੇ, ਅੱਜ ਵਧੀਆ ਮੌਸਮ 'ਚ ਕੰਮ ਕਰਨਗੇ। ਬਟ ਫੇਰ ਦੁਬਾਰਾ ਮੀਂਹ ਪੈਣ ਲੱਗ ਗਿਆ ਤੇ ਹੁਣ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਤੇ ਇੱਧਰ ਆਪਾਂ ਸੀਮਿੰਟ ਵੀ ਰਲਾਇਆ ਹੋਇਆ ਪੂਰਾ, ਤੇ ਜੇ ਲੱਗ ਜੇ ਚੰਗੀ ਗੱਲ ਹੈ। ਤੇ ਇੱਧਰ ਤਾਏ ਨੇ ਸਾਡੇ ਨੇ ਟੋਪਾ ਪਾ ਲਿਆ ਸਿਰ ਤੇ ਮੀਂਹ ਤੋਂ ਬਚਣ ਵਾਸਤੇ। ਤੇ ਇੱਧਰ ਸਾਡੇ ਮਿਸਤਰੀ ਲੱਗੇ ਹੋਏ ਨੇ ਦਬਾ ਦਬ ਕੰਮ ਕਰਨ। ਦੇਖੋ ਮੀਂਹ ਦੇ ਵਿੱਚ ਹੀ। ਤੇ ਇੱਧਰ ਅਮਨ ਬੈਠੀ ਹੋਈ ਹੈ ਮੌਜ ਨਾਲ।
ਮੌਜ ਨਾਲ?
ਹਾਂ।
ਜਾ ਭਰਾਵਾ।
ਜਾ ਭਰਾਵਾ। ਅੱਜ ਰੋਟੀ ਰੂਟੀ ਦੀ ਹੈ ਨਹੀਂ ਸਲਾਹ ਬਣਾਉਣ ਦੀ?
ਪਤਾ ਨਹੀਂ ਅੱਜ ਮਾਤਾ ਜੀ ਇੱਧਰ ਬੈਠੀ ਕੀ ਸੋਚਣ ਲੱਗ ਰਹੀ ਹੈ।
ਤੇ ਤੁਸੀਂ ਕੀ ਕਰਨ ਲੱਗ ਰਹੇ ਹੋ?
ਮੈਂ ਬੁਕਿੰਗ।
ਉੱਠਣ ਸਾਰ ਹੀ ਆਹ ਕੰਮ ਸਟਾਰਟ ਹੋ ਜਾਂਦਾ।
ਕਹਿੰਦਾ ਟਾਈ ਪੂਰੀ ਕਰਨੀ ਪੈ ਗਈ ਹੁਣ ਤਾਂ ਦੇਖੋ।
ਤੇ ਵਗ ਜਾ ਔਰ ਡੰਡੀਆਂ ਮਾਰਨਾ। ਹੋਰ ਇਹ ਕੀ ਆ ਫਿਰ?
ਉਹ ਤਾਂ ਇਹ ਵੀ ਕਹਿੰਦਾ ਐ ਨਹੀਂ ਪਤਾ ਵੀ ਕਦੋਂ ਕਦੋਂ ਸਾਡਾ ਉਹ ਦਾਣਾ ਪਾਣੀ ਕਹਿੰਦਾ ਪਹਿਲਾਂ ਜਿਹੜਾ ਦਾਣਾ ਪਾਣੀ ਦੀ ਖਾ ਲਿਆ, ਕਹਿੰਦਾ ਹੁਣ ਤਾਂ ਸਾਨੂੰ ਰਾਹਾਂ 'ਚ ਆ, ਐ ਨਹੀਂ ਪਤਾ ਵੀ ਕਿੱਥੋਂ।
ਨਾ, ਉਹ ਜ਼ਰੂਰੀ ਪੁੱਛਣਾ ਤੇ
ਚੜਾਈਏ ਬੱਸ ਉਹਨੂੰ ਕਸ਼ਮੀਰ ਵਾਲੀ?
ਹੈਂ?
ਤਾਏ ਨੂੰ ਕਸ਼ਮੀਰ ਵਾਲੀ ਬੱਸ ਚੜ੍ਹਾ ਦਿੰਦੇ ਆ।
ਕਸ਼ਮੀਰ ਵਾਲੀ 'ਚ ਆ।
ਹਾਂ।
ਜਿੱਥੇ ਉਹ ਚੱਲਦੀਆਂ ਨੇ ਗੋਲੀਆਂ ਉੱਥੇ ਆ। ਰਾਤ ਲਾਇਆ ਸੀ ਉਹਨੂੰ, ਕਹਿੰਦਾ ਬਸ ਹੁਣ ਤਾਂ ਫੋਨ ਫਾਨ ਛੱਡ ਦੋ, ਹਲੇ ਸਾਡਾ ਕੋਈ ਪਤਾ ਹੀ ਨਹੀਂ ਹੁਣ ਤਾਂ। ਜਿਹੜਾ ਲਾਗੇ ਚੜ੍ਹਦੀਆਂ ਮਸ਼ੀਨਾਂ ਮਸ਼ੂਨਾਂ ਜਾਂ ਹੋਰ ਤੋਪਾਂ ਤਾਪਾਂ ਜਿਹੀਆਂ ਉੱਥੇ ਲਵੇ। ਕਹਿੰਦਾ ਹੁਣ ਤਾਂ ਜਿਵੇਂ ਉਹ ਕਹਿੰਦੇ ਹੁੰਦੇ ਆ, ਉਹ ਕਹਿੰਦੇ ਖੱਚੇ ਵਾਲੇ ਸਭ ਖਿੱਚ ਲਏ, ਕਹਿੰਦਾ ਉਹਨਾਂ ਨੂੰ ਵੀ ਕਹਿੰਦਾ ਵੀ ਆ ਜਾਓ, ਜੇ ਖੱਚਿਆਂ ਫੇਰ ਦੇਵਾਂਗੇ। ਅੰਦਰ ਤਾਂ ਭਰ ਗਿਆ। ਬੜੇ ਵੀ ਹੁਣ ਤਾਂ ਬੜੇ ਨੂੰ ਪਤਾ ਕਰਦਾ ਥੋੜਾ ਦੱਬੀ ਚੱਲੀ।
ਅੰਕਲ ਨੇ ਫੋਨ ਬੜਾ ਨੀਲੇ ਰੰਗ ਦਾ ਰੱਖਿਆ ਹੋਇਆ।
ਤੇਰੀ ਐਨਕ ਨਾਲ ਦਾ। ਤੂੰ ਐਨਕ ਨੀਲੀ ਲਾ ਰੱਖੀ ਸੀ, ਤਾਂ ਕਰਕੇ ਨੀਲਾ ਜਿਹਾ ਲੱਗਦਾ।
ਪੈਸੇ ਪਾਉਣ ਨੂੰ।
200 ਰੁਪਇਆ ਦੇ ਉਹਨੂੰ ਫਿਰ।
ਕੱਲ੍ਹ ਮੁੱਕੇ ਨੇ, ਕੱਲ੍ਹ ਦੇ ਔਖੇ ਹੋ ਰਹੇ।
ਓਹੋ।
ਮੈਂ ਕਹਿੰਦਾ ਰੱਖੀ ਨਹੀਂ।
ਅੰਕਲ ਕਹਿੰਦਾ ਕੱਲ੍ਹ ਦੇ ਔਖੇ।
ਮੈਂ ਤਾਂ ਔਖਾ ਹੋਇਆ ਨਹੀਂ ਕਦੇ।
ਅੰਕਲ ਕਹਿੰਦਾ ਮੈਂ ਤਾਂ ਕਦੇ ਔਖਾ ਹੋਇਆ ਨਹੀਂ।
ਕੱਲ੍ਹ ਬੰਦ ਹੋਇਆ, ਬੱਚੇ ਨੂੰ ਕੱਲੇ ਪਏ, ਕੱਲੇ ਆਏ ਹੋ ਗਏ।
ਅੰਕਲ, ਕਿੱਡਾ ਕੁ ਤਗੜਾ ਫਰੈਂਡ ਸਰਕਲ? ਫਰੈਂਡ ਸਰਕਲ ਤਾਂ ਆਹੀ ਮੈਨੂੰ ਲੱਗਦਾ।
ਫਰੈਂਡ ਸਰਕਲ ਬਹੁਤ ਹੈ ਤਾਏ ਦਾ।
ਫਰੈਂਡਸ ਬਹੁਤ ਨੇ।
ਫਰੈਂਡਸ।
ਹਾਂਜੀ।
ਪਰਸੋਂ ਚੌਥੇ ਮੈਂ ਤਾਂ ਆਪ ਇਸੇ ਤੋਂ ਪਵਾਏ ਤੇ ਗੁਰਵਿੰਦਰ ਤੋਂ।
ਜੇ ਮੈਂ ਆਪਣਾ ਅੱਡੇ ਤੇ ਵਕਤ ਲਾਵਾਂ, ਅੱਡੇ ਤੇ ਕਾਹਨੂੰ ਪੁੱਛਿਆ ਗੁਰਵਿੰਦਰ ਨੂੰ।
ਨਹੀਂ ਤਾਂ ਆਪ ਹੀ ਘਰੇ ਬੈਠੇ ਸਾਰੇ ਫੋਨ, ਟੀਵੀ ਟੂਵੀ ਸਭ ਘਰੇ ਆਪ ਹੀ ਕਰ ਲੈਂਦੇ ਆ। ਪਾਓ ਅੰਕਲ ਦੇ ਮੋਬਾਈਲ 'ਚ 200 ਰੁਪਏ ਪਹਿਲਾਂ।
ਇਕੱਠੇ ਹੀ?
ਇਕੱਠੇ। ਅੰਕਲ ਨੇ ਕਿਹਾ ਵੀ 200 ਰੁਪਏ ਫੜ ਤੇ ਮੇਰੇ ਫੋਨ 'ਚ ਪਾ।
ਠੀਕ ਹੈ।
ਹਾਂ, ਅੰਕਲ ਕਹਿੰਦਾ ਔਖਾ ਹੋ ਰਿਹਾ ਮੈਂ ਕੱਲ੍ਹ ਦਾ। ਅੰਕਲ ਨੂੰ ਨੰਬਰ ਪਤਾ ਨਹੀਂ। ਅੰਕਲ
ਉਹ ਤਾਂ ਸਾਨੂੰ ਵੀ ਪਤਾ ਫੋਨ 'ਚ ਹੈ ਨੰਬਰ ਤਾਂ।
ਤੇ ਨੰਬਰ ਚੱਲ ਫੇਰ ਪੈਣਗੇ।
ਕਿਤੇ ਹੋਰ 'ਚ ਨਾ ਪਵਾ ਦੇ ਅੰਕਲ।
ਨਾ, ਮੇਰਾ ਨੰਬਰ ਮੂੰਹ ਜ਼ਬਾਨੀ ਯਾਦ।
ਅੰਕਲ, ਤੁਸੀਂ ਗਲਤੀ ਕੀਤੀ, ਤੁਸੀਂ ਆਪੇ ਦੱਸ ਦੇਣਾ।
ਉਹ ਅਨਪੜ੍ਹ ਆ, ਕਹਿੰਦਾ ਬੈਲ ਮਾਰ, ਬੈਲ ਪਤਾ।
ਹਾਂ।
ਓਏ, ਅੰਕਲ ਨੇ ਦੱਸਤਾ ਆਪਣਾ ਨੰਬਰ।
ਮੈਂ ਕੱਲ੍ਹ ਨੂੰ ਦੱਸਣਾ, ਕੁਲਵਿੰਦਰ ਦਾ ਨੰਬਰ ਯਾਦ ਆ, ਕਹਿੰਦਾ ਨਾਲ ਦੀ 300 ਮਾਰਿਆ ਉਹਦੇ।
ਦੇਖ ਲੈ।
ਕਹਿੰਦਾ ਫਿਰ ਇਹਨੂੰ ਨਹੀਂ ਪਤਾ।
ਨੰਬਰ ਮੋਬਾਈਲ 'ਚ ਹੈ।
ਹੁਣ ਐ ਨਹੀਂ ਪਤਾ ਕਿ ਯਾਰ ਦੋਸਤ ਦੇ ਮੋਬਾਈਲ 'ਚ ਹੀ ਪਵਾ ਦੇ।
ਮੈਂ ਕਹਿੰਦਾ ਮਾਰ ਕੇ ਦੇ ਦੇ, ਨੰਬਰ ਹੀ ਨਹੀਂ ਪਤਾ।
ਉਹ ਭਾਈ ਕਹਿੰਦਾ ਕਿ ਨਰੇਗਾ ਵਾਲੀ ਬੁੜੀ ਦੇ ਫੋਨ 'ਚ ਨਾ ਪਵਾ ਦੇ।
ਹੋਰ ਕਿਤੇ ਕਹੀ ਜਾ।
ਬੈਲ ਕਿੱਥੋਂ ਮਾਰੀਏ, ਨੰਬਰ ਹੋਊਗਾ ਤਾਂ ਤਾਂ ਹੀ ਮਾਰਾਂਗੇ।
ਉਹ ਕੋਈ ਪੰਗਾ ਤਾਂ ਰੌਲਾ ਤਾਂ ਪੈਸਾ ਦਾ ਬੈਲ ਜਾਊਗੀ ਤਾਂ।
ਹੁਣ ਜੇ ਨੰਬਰ ਤੁਹਾਨੂੰ ਪਤਾ ਹੋਵੇ ਤਾਂ ਹੀ ਬੈਲ ਮਾਰਾਂਗੇ।
ਉਹ ਤਾਂ ਬੈਂਕ ਕਿਹੜਾ ਤਾਂ ਹੀ ਕੱਢ ਕੇ ਦੱਸ ਦਿੰਦੇ ਨੇ।
ਤੂੰ ਅੰਕਲ ਵੀ ਡਰਾਤਾ, ਉਹ ਕਹਿੰਦਾ ਪਰਚੀ ਕੱਢੀ ਅੰਕਲ, ਨਰੇਗਾ ਵਾਲੀ ਬੁੜੀ ਦਾ ਨਾਮ।
ਚਾਹ 'ਚ ਮਿੱਠਾ ਪਾਉਣਾ ਭੁੱਲ ਗਏ ਕਿ ਜ਼ਿਆਦਾ ਪਵਾਤਾ?
ਮਿੱਠਾ ਪਾਇਆ ਚਾਹ 'ਚ।
ਅੱਛਾ, ਤਾਂ ਹੀ ਕਹਿੰਦੀ ਤੂੰ ਮੈਂ ਕਿਤੇ ਆ।
ਲੈ ਵੀ ਚਮਚੇ ਚਮਚਾ ਪਾ ਲਿਆ ਕੇ।
ਮਿੱਠਾ ਕਿਵੇਂ ਭੁੱਲ ਗਈ ਮੈਂ?
ਉਹ ਨੀਂਦ ਸੀ ਆਪਾਂ ਨੀਂਦ 'ਚ।
ਕੈਂਚੇ ਤੇ ਲਾ ਕੇ ਸੇਵਾ ਕਰਨ, ਕਹਿੰਦੇ ਖੀਰ 'ਚ ਮਿੱਠਾ ਘੱਟ ਆ, ਮੈਂ ਗਾਹਾਂ ਵਾਲੀ ਵਾਰੀ ਆ ਜੀ।
ਲਿਆਓ ਮਿੱਠਾ।
ਹੋਰ ਲਿਆ, ਲਿਆ।
ਅੰਕਲ, ਡੋਲੀ ਕਿਉਂ? ਚਾਹ ਮਿੱਠਾ ਲਿਆਉਣੀ ਆ। ਲੈ। ਨਾ ਮਿੱਠਾ ਲਿਆਉਣੀ ਆ, ਖੜ੍ਹ ਜਾਓ।
ਸ਼ਟਰ ਕਿਹੜੀ ਸਾਈਡ ਤੇ ਲਾਉਂਗੇ?
ਅੰਦਰਲੀ ਸਾਈਡ।
ਅੰਦਰਲੀ ਸਾਈਡ?
ਹਾਂ ਜੀ।
ਲਿਆਵਾਂ ਮਿੱਠਾ?
ਠੀਕ ਹੈ, ਬਸ ਠੀਕ ਹੈ ਜੀ।
ਸੈਂਟਰ 'ਚ ਲੱਗਦਾ ਨਹੀਂ।
ਨਾ। ਹਾਂ, ਹਾਂ।
ਜਿਹੜੀ ਸਾਈਡ ਇਕੱਠਾ ਹੋਊ ਉਹ, ਆਪਾਂ ਉਸੇ ਸਾਈਡ ਕਰ ਸਕਦੇ।
ਠੀਕ ਹੈ, ਠੀਕ ਹੈ। ਅੰਦਰਲੀ ਸਾਈਡ ਹੀ ਕਿਹਾ ਸਾਨੂੰ। ਜੀ ਬੰਦਾ ਸਾਡਾ ਸੌਂ ਗਿਆ। ਪਹਿਲਾਂ ਕਹਿੰਦਾ ਮੈਂ ਸੁਨਾਮ ਜਾਣਾ, ਸੁਨਾਮ ਜਾਣਾ। ਹੁਣ ਜਦੋਂ ਸੁਨਾਮ ਲੈ ਕੇ ਆਏ ਗੱਡੀ 'ਚ, ਗਾਣੇ ਸੁਣਦਾ ਸੁਣਦਾ ਹੀ ਸੌਂ ਗਿਆ। ਫਤਿਹ, ਹਾਂ, ਚੱਲਣਾ ਨਹੀਂ? ਆ ਜਾਓ ਫਿਰ।
ਉੱਠ ਵੀ ਗਿਆ ਮਿੰਟ 'ਚ ਹੀ। ਇਹਨੂੰ ਪਤਾ ਜੇ ਅੱਜ ਮੈਂ ਸੁੱਤਾ ਰਿਹਾ ਤਾਂ ਫਿਰ ਅੱਗੇ ਤੋਂ ਮੈਨੂੰ ਲੈ ਕੇ ਨਹੀਂ ਜਾਣਾ ਇਹਨਾਂ ਨੇ, ਹਨਾ? ਹਨਾ ਫਤਿਹ? ਤੂੰ ਕਰਨ ਕੀ ਆਇਆ ਸੀ? ਮੈਂ ਤਾਂ ਨੀਂਦ ਆ ਰਹੀ ਸੀ, ਸੌਂ ਜਾਂਦਾ ਗੱਡੀ। ਹੈਂ? ਉਧਰ ਕਿੱਧਰ ਜਾ ਰਿਹਾ? ਉਧਰ ਕੀ ਕਰਨ ਜਾ ਰਿਹਾ? ਨੀਂਦ 'ਚ ਜਾ ਰਿਹਾ, ਨੀਂਦ 'ਚ? ਹੈਂ? ਉਹ ਕਹਿੰਦਾ ਨੀਂਦ 'ਚ। ਬਾਜ ਕਿੱਥੇ ਪਹਿਲਾਂ ਦੱਸ, ਬਾਜ ਕਿੱਥੇ?